Strait of Hormuz ਉਹ ਜਗ੍ਹਾ ਆ ਜਿੱਥੋਂ ਦੀ ਰੋਜ਼ਾਨਾ ਦਾ 1 ਕਰੋੜ 70 ਲੱਖ ਬੈਰਲ ਆਇਲ ਲੰਘਦਾ ਆ। ਈਰਾਨ ਇਜ਼ਰਾਈਲ ਦੀ ਲੜਾਈ ਦੇ ਕਾਰਨ ਅਮਰੀਕਾ ਨੇ ਈਰਾਨ ਦੇ ਉੱਪਰ ਹਮਲਾ ਕੀਤਾ। ਇਸ ਹਮਲੇ ਤੋਂ ਬਾਅਦ ਈਰਾਨ ਨੇ ਸਟ੍ਰੇਟ ਆਫ ਹਾਰਮਸ ਨੂੰ ਬੰਦ ਕਰਨ ਦਾ ਫੈਸਲਾ ਲਿਆ ਆ। ਜੇਕਰ ਸਟ੍ਰੇਟ ਆਫ ਹਾਰਮਸ ਬੰਦ ਹੋ ਜਾਂਦਾ ਆ, ਤਾਂ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਉੱਪਰ ਜਿਹੜਾ ਆ ਇਸ ਦਾ ਬਹੁਤ ਹੀ ਵੱਡਾ ਅਸਰ ਹੋਵੇਗਾ। ਆਓ ਅੱਜ ਦੀ ਇਸ ਵੀਡੀਓ ਵਿੱਚ ਆਪਾਂ ਸਮਝਦੇ ਹਾਂ ਜੀ ਸਟ੍ਰੇਟ ਆਫ ਹਾਰਮਸ ਹੈ ਕੀ ਆ ਤੇ ਇਸ ਦੇ ਬੰਦ ਹੋਣ ਦੇ ਕਾਰਨ ਸਾਡੀ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ ਕੀ ਅਸਰ ਪਵੇਗਾ। ਸਟ੍ਰੇਟ ਆਫ ਹਾਰਮਸ ਉਹ ਜਗ੍ਹਾ ਹੈ ਜਿੱਥੋਂ ਦੀ ਰੋਜ਼ਾਨਾ 1 ਕਰੋੜ 70 ਲੱਖ ਬੈਰਲ ਤੋਂ ਜ਼ਿਆਦਾ ਆਇਲ ਐਕਸਪੋਰਟ ਹੁੰਦਾ ਆ। ਇਸ ਜਗ੍ਹਾ ਰਾਹੀਂ ਸਾਊਦੀ ਅਰਬ, ਇਰਾਕ, ਕਤਰ, UAE ਵਗੈਰਾ ਕੰਟਰੀਜ਼ ਜਿਹੜੀਆਂ ਨੇਗੀਆਂ, ਉਹਨਾਂ ਦਾ ਆਇਲ ਐਕਸਪੋਰਟ ਹੁੰਦਾ ਆ। ਮਤਲਬ ਜੇ ਇਹ ਰਸਤਾ ਬੰਦ ਹੋ ਜਾਂਦਾ ਹੈ ਤਾਂ ਸਾਡੇ ਤੱਕ ਜਿਹੜਾ ਆਇਲ ਹੈਗਾ ਉਹ ਆਉਣਾ ਬਹੁਤ ਹੀ ਘੱਟ ਹੋ ਜਾਵੇਗਾ। ਸਟ੍ਰੇਟ ਆਫ ਹਾਰਮਸ ਈਰਾਨ ਅਤੇ ਓਮਾਨ ਦੇ ਵਿਚਕਾਰ 35 ਕਿਲੋਮੀਟਰ ਚੌੜਾ ਇੱਕ ਸਮੁੰਦਰੀ ਰਸਤਾ ਹੈ। ਇਹ ਪਰਸੀਅਨ ਗਲਫ ਨੂੰ ਅਰੇਬੀਅਨ ਸੀ ਦੇ ਨਾਲ ਜੋੜਦਾ ਹੈ। ਦੁਨੀਆ ਦਾ 20 ਤੋਂ 30% ਆਇਲ ਇਸੇ ਹੀ ਰਸਤੇ ਥਾਣੀ ਲੰਘਦਾ ਹੈ। ਇਸ ਰਸਤੇ ਥਾਣੀ ਲੰਘਣ ਵਾਲੇ ਆਇਲ ਦੀ ਰੋਜ਼ਾਨਾ ਦੀ ਕੀਮਤ 1.5 ਅਰਬ ਡਾਲਰ ਹੈ। ਜੇਕਰ ਅਸੀਂ ਮਹੀਨੇ ਦੀ ਕੀਮਤ ਦੀ ਗੱਲ ਕਰੀਏ ਤਾਂ ਇਹ 44 ਬਿਲੀਅਨ ਡਾਲਰ ਦੇ ਕਰੀਬ ਹੈ। ਜੇਕਰ ਇੱਥੋਂ ਦੀ ਲੰਘਣ ਵਾਲਾ ਆਇਲ ਬੰਦ ਹੋ ਗਿਆ, ਇਹ ਰਸਤਾ ਬੰਦ ਕਰ ਦਿੱਤਾ ਗਿਆ, ਤਾਂ ਆਇਲ ਦੀ ਕੀਮਤ ਜਿਹੜੀ ਹੈਗੀ 150 ਡਾਲਰ ਪਰ ਬੈਰਲ ਤੋਂ ਉੱਪਰ ਜਾ ਸਕਦੀ ਹੈ। ਹੁਣ ਇੱਥੇ ਸਵਾਲ ਉੱਠਦਾ ਆ ਕਿ ਈਰਾਨ ਇਸ ਸਟ੍ਰੇਟ ਆਫ ਹਾਰਮਸ ਨੂੰ ਬੰਦ ਕਰੇਗਾ ਜਾਂ ਨਹੀਂ। ਇਸ ਤੋਂ ਪਹਿਲਾਂ ਵੀ ਈਰਾਨ ਨੇ ਦੋ ਤਿੰਨ ਵਾਰ ਜਿਹੜਾ ਸਟ੍ਰੇਟ ਆਫ ਹਾਰਮਸ ਨੂੰ ਬੰਦ ਕਰਨ ਦੀ ਧਮਕੀ ਦਿੱਤੀ ਹੈ, ਪਰ ਸਟ੍ਰੇਟ ਆਫ ਹਾਰਮਸ ਨੂੰ ਈਰਾਨ ਨੇ ਬੰਦ ਨਹੀਂ ਕੀਤਾ। ਇਸ ਵਾਰ ਈਰਾਨ ਇਜ਼ਰਾਈਲ ਦੀ ਜੰਗ ਦੇ ਕਾਰਨ ਅਮਰੀਕਾ ਨੇ ਇਸ ਜੰਗ ਦੇ ਵਿੱਚ ਐਂਟਰੀ ਮਾਰੀ ਤੇ ਈਰਾਨ ਦੇ ਉੱਪਰ ਹਮਲਾ ਕੀਤਾ ਆ। ਪਰ ਇਹ ਦੇਖਣ ਵਾਲੀ ਗੱਲ ਹੋਵੇਗੀ ਕਿ ਈਰਾਨ ਇਸ ਦੇ ਉੱਪਰ ਕੀ ਫੈਸਲਾ ਲੈਂਦਾ ਆ। ਜੇਕਰ ਸੱਚਮੁੱਚ ਈਰਾਨ ਨੇ ਸਟ੍ਰੇਟ ਆਫ ਹਾਰਮਸ ਨੂੰ ਬੰਦ ਕਰ ਦਿੱਤਾ, ਆਇਲ ਦੇ ਪ੍ਰਾਈਸ ਵਧਣ ਦੇ ਕਾਰਨ ਸਾਡੀ ਸਾਰਿਆਂ ਦੀ ਰੋਜ਼ਾਨਾ ਜ਼ਿੰਦਗੀ ਦੇ ਉੱਪਰ ਬਹੁਤ ਹੀ ਵੱਡਾ ਅਸਰ ਪਵੇਗਾ ਸਟ੍ਰੇਟ ਆਫ ਹਾਰਮਸ ਦੇ ਬੰਦ ਹੋਣ ਦਾ। ਅਗਰ ਤੁਹਾਨੂੰ ਇਸ ਵੀਡੀਓ ਵਿੱਚ ਦਿੱਤੀ ਹੋਈ ਜਾਣਕਾਰੀ ਵਧੀਆ ਲੱਗੀ ਹੈ ਤਾਂ ਇਸ ਜਾਣਕਾਰੀ ਨੂੰ ਆਪਣੇ ਦੋਸਤਾਂ ਦੇ ਨਾਲ ਤਾਂ ਆਪਣੀ ਫੈਮਿਲੀ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਜੇਕਰ ਤੁਸੀਂ ਸਾਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਾਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ।